ਇੱਕ ਹਰਨੀ ਨੂੰ ਵੇਖ ਕੇ ਇੱਕ ਸ਼ਿਕਾਰੀ ਨਿਸ਼ਾਨਾ ਤੱਕ ਕੇ ਸ਼ਸਤਰਾਂ ਨਾਲ ਚੋਟ ਮਾਰਦਾ ਹੈ। ਮ੍ਰਿਗੀ ਪਿਖੰਤ ਵਦਕ ਪ੍ਰਹਾਰੇਣ ਲਖਿਅੰ ਆਵਦ ਹੈ, ਅਹੋ ਜਸੰ ਰਖੇਣ ਗੋਪਾਲ ਹੈ, ਨਾਨਕ ਰੋਮਨਾ ਛੇਦਤੇ। ਮਹਾਰਾਜ ਕਹਿੰਦੇ ਪਰ ਤੇਰੀ ਮਹਿਮਾ ਅਪਰੰਪਾਰ ਹੈ, ਜਿਹਦੀ ਰਾਖੀ ਲਈ ਪਰਮਾਤਮਾ ਆਪ ਖਲੋ ਜਾਵੇ ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਆਖੋ ਸਤਨਾਮ। ਪਰ ਜੇ ਉਹਦੇ ਸਵਾਸ ਪੂਰੇ ਹੋਣੇ ਹਨ, ਫਿਰ ਭਾਵੇਂ ਜਿੰਨਾ ਮਰਜ਼ੀ ਵੱਡਾ ਹੋਵੇ, ਫਿਰ ਉਹਨੂੰ ਕੋਈ ਬਚਾ ਵੀ ਨਹੀਂ ਸਕਦਾ। ਮਹਾਰਾਜ ਕਹਿੰਦੇ ਬਹੁ ਯਤਨ ਕਰਤਾ ਬਲਵੰਤਕਾਰੀ, ਸੇਵੰਤ ਸੂਰਾ ਚਤੁਰ ਦਿਸ ਹੈ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਬੜੇ ਯਤਨ ਕਰ ਸਕਦਾ ਹੋਵੇ, ਭਾਵ ਬੜਾ ਬਲਵਾਨ ਹੋਵੇ, ਬਹੁਤ ਯਤਨ ਕਰਤਾ ਬਲਵੰਤਕਾਰੀ, ਸੇਵੰਤ ਸੂਰਾ ਚਤੁਰ ਦਿਸੈ। ਕਹਿੰਦੇ ਚੌਹਾਂ ਪਾਸਿਆਂ ਤੋਂ ਕਈ ਸੂਰਮੇ ਜਿਹਦੀ ਸੇਵਾ ਕਰਦੇ ਹੋਣ, ਸੇਵਾ ਵਿੱਚ ਲੱਗੇ ਹੋਣ। ਬਿਖਮ ਥਾਨ ਬਸੰਤ ਊਚ ਹੈ, ਨਹਿ ਸਿਮਰੰਤ ਮਰਨ ਕੰਦੰਚ ਹੈ। ਕਹਿੰਦੇ ਜੋ ਬੜੇ ਔਖੇ ਤੇ ਉੱਚੇ ਥਾਂ ਤੇ ਵਸਦਾ ਹੋਵੇ, ਜਿੱਥੇ ਉਹਨੂੰ ਮੌਤ ਦਾ ਕਦੇ ਚੇਤਾ ਵੀ ਨਾ ਆਉਂਦਾ ਹੋਵੇ, ਭਾਵ ਇੰਨਾ ਉੱਚਾ ਬੈਠਾ ਹੋਵੇ, ਆਪਣੇ ਆਪ ਨੂੰ ਇਦਾਂ ਸਮਝਦਾ ਹੋਵੇ ਵੀ ਇੱਥੇ ਤਾਂ ਮੈਨੂੰ ਕੋਈ ਕੁਛ ਕਰ ਨਹੀਂ ਸਕਦਾ। ਬਿਖਮ ਥਾਨ ਵੀ ਔਖਾ ਥਾਂ, ਬਸੰਤ ਉੱਚ ਹੈ, ਨਹਿ ਸਿਮਰੰਤ ਮਰਨ ਕਦੰਚ ਹੈ। ਕਹਿੰਦੇ ਮੌਤ ਦਾ ਕਦੇ ਚੇਤਾ ਵੀ ਨਾ ਆਉਂਦਾ ਹੋਵੇ। ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਅਕਰਖਤੇ। ਕਹਿੰਦੇ ਪਰ ਜਦੋਂ ਸਮਾਂ ਆ ਗਿਆ, ਇੱਕ ਕੀੜੀ ਵੀ ਉਹਦੇ ਪ੍ਰਾਣ ਖਿੱਚ ਲੈਂਦੀ ਹੈ। ਜਦੋਂ ਭਗਵਾਨ ਅਕਾਲ ਪੁਰਖ ਦਾ ਹੁਕਮ ਹੋਵੇ ਉਹਨੂੰ ਮਾਰਨ ਲਈ, ਤਾਂ ਕੀੜੀ ਦਾ ਬਹਾਨਾ ਬਣ ਜਾਂਦਾ ਹੈ, ਕੀੜੀ ਵੀ ਉਹਦੇ ਪ੍ਰਾਣ ਖਿੱਚ ਲੈਂਦੀ ਹੈ। ਆਖੋ ਸਤਨਾਮ। ਹੋਵੰਤ ਆਗਿਆ, ਭਾਵ ਜਦੋਂ ਆਗਿਆ ਹੋ ਗਈ, ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਅਕਰਖਤੇ। ਸ਼ਬਦੰ ਰਤੰ ਹਿਤੰ ਮਾਇਆ, Kirtan ਕਲੀ ਕਰਮ ਕ੍ਰਿਤਵਾ।
ਮਹਾਰਾਜ ਕਹਿੰਦੇ ਜੀ ਦਇਆ ਨਾਲ ਹਿੱਤ, ਪਰਮਾਤਮਾ ਦੀ ਸਿਫਤ ਸਲਾਹ ਇਸ ਜਗਤ ਵਿੱਚ ਜੋ ਮਨੁੱਖ ਇਹ ਕੰਮ ਕਰਦਾ ਹੈ, ਇਹ ਲਫ਼ਜ਼ੀ ਕਰਮ ਕਰਕੇ, ਸ਼ਬਦੰ ਰਤੰ ਭਾਵ ਸ਼ਬਦ ਨਾਲ ਪ੍ਰੀਤੀ ਹੋਵੇ ਤੇ ਜੀ ਦਇਆ ਨਾਲ ਹਿੱਤ ਹੋਵੇ, ਜੀ ਦਇਆ ਨਾਲ ਮੋਹ ਹੋਵੇ, ਜੀਵ ਉੱਤੇ ਦਇਆ ਕਰਦਾ ਹੋਵੇ ਤੇ ਪਰਮਾਤਮਾ ਦੀ ਸਿਫਤ ਸਲਾਹ ਇਸ ਜਗਤ ਵਿੱਚ ਜੋ ਮਨੁੱਖ ਕਰਦਾ ਹੈ, ਮਿਟੰਤ ਤਤਰਾਗਤ ਭਰਮ ਮੋਹੰ। ਮਹਾਰਾਜ ਕਹਿੰਦੇ ਉੱਥੇ ਆਏ ਹੋਏ ਭਾਵ ਉਹਦੇ ਭਰਮ ਤੇ ਮੋਹ ਹਮੇਸ਼ਾ ਲਈ ਮਿਟ ਜਾਂਦੇ ਹਨ। ਭਗਵਾਨ ਰਮਣੰ ਸਰਵਤਰ ਥਾਨਿਅੰ, ਉਸ ਨੂੰ ਭਗਵਾਨ ਹਰ ਥਾਂ ਵਿਆਪਕ ਨਜ਼ਰ ਆਉਂਦਾ ਹੈ। ਦ੍ਰਿਸ਼ਟ ਤੋਯੰ ਅਮੋਘ ਦਰਸ਼ਨੰ ਬਸੰਤ ਸਾਧ ਰਸਨਾ। ਉਹ ਗੁਰਮੁਖ ਜਨਾਂ ਦੀ, ਸੰਤ ਜਨਾਂ ਦੀ ਰਸਨਾ ਉੱਤੇ ਵਸਦਾ ਹੈ ਤੇ ਤੇਰਾ ਦੀਦਾਰ, ਤੇਰੀ ਮਿਹਰ ਦੀ ਨਜ਼ਰ ਕਦੇ ਵੀ ਟਲਦੀ ਨਹੀਂ ਤੇ ਨਾ ਹੀ ਨਿਫਲ ਜਾਂਦੀ ਹੈ। ਬਸੰਤ ਸਾਧ ਰਸਨਾ। ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਸਤਿਗੁਰੂ ਜੀ ਕਹਿੰਦੇ ਉਹਨਾਂ ਗੁਰਮੁਖ ਜਨਾਂ ਨੂੰ ਤੇਰਾ ਨਾਮ ਜਪਣਾ ਬਹੁਤ ਹੀ ਪਿਆਰਾ ਲੱਗਦਾ ਹੈ। ਆਖੋ ਸਤਨਾਮ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਖਿਆਲ ਕਰ, ਐ ਮਨੁੱਖ ਦੇ ਹਰ ਚੀਜ਼ ਜੋ ਸੰਸਾਰ ਤੇ ਪੈਦਾ ਹੋਈ ਆ ਉਹ ਘਟ ਰਹੀ ਹੈ। ਜੋ ਉਪਜੋ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਕਟੰਤ ਰੂਪੰ ਕਟੰਤ ਦੀਪੰ ਕਟੰਤ ਰਵ ਸਸੀਅਰ ਨਖੱਤਰ ਗਗਨੰ। ਕਹਿੰਦੇ ਰੂਪ ਹੈ ਜਿਹੜਾ ਉਹ ਵੀ ਘਟ ਰਿਹਾ ਹੈ। ਸੱਤੇ ਦੀਪ ਨਾਸ਼ਵੰਤ ਹਨ, ਸੂਰਜ ਚੰਦਰਮਾ ਤਾਰੇ ਆਕਾਸ਼ ਸਭ ਨਾਸਵੰਤ ਹੈ। ਮਹਾਰਾਜ ਕਹਿੰਦੇ ਕਟੰਤ ਰੂਪੰ ਕਟੰਤ ਦੀਪੰ ਰਵ ਸਸੀਅਰ ਨਖੱਤਰ ਗਗਨੰ। ਸਸੀਅਰ ਚੰਦਰਮਾ, ਨਖੱਤਰ ਤਾਰੇ, ਗਗਨ ਆਕਾਸ਼, ਇਹ ਘਟ ਰਿਹਾ ਹੈ ਸਭ ਕੁਝ। ਕਟੰਤ ਵਸਦਾ ਗਿਰਤਰ ਸਿਖੰਡੰ। ਧਰਤੀ ਉੱਚੇ ਧਰਤੀ ਉੱਤੇ ਉੱਚੇ ਉੱਚੇ ਪਹਾੜ ਤੇ ਰੁੱਖ ਇਹ ਵੀ ਨਾਸ਼ਵੰਤ ਹਨ, ਘਟ ਜਾਂਦੇ ਹਨ।
ਕਟੰਤ ਲਲਨਾ ਸੁਤ ਭਰਾਤ ਹੀਤੰ, ਇਸਤਰੀ ਪੁੱਤਰ ਭਰਾ ਤੇ ਸੰਬੰਧੀ ਇਹ ਸਾਰੇ ਨਾਸ਼ਵੰਤ ਹਨ। ਕਟੰਤ ਲਲਨਾ ਇਸਤਰੀ ਭਰਾ ਤੇ ਸੰਬੰਧੀ। ਕਟੰਤ ਕਨਕ ਮਾਨਕ ਮਾਇਆ ਸਭ ਰੂਪੰ, ਸੋਨਾ ਮੋਤੀ ਮਾਇਆ ਦੇ ਸਾਰੇ ਸਰੂਪ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਇਹ ਨਾਸ਼ਵੰਤ ਹਨ। ਪਰ ਘਟਦਾ ਕੀ ਨਹੀਂ, ਸਾਰੀਆਂ ਚੀਜ਼ਾਂ ਦੱਸ ਦਿੱਤੀਆਂ ਨਾ ਮਹਾਰਾਜ ਨੇ। ਹੁਣ ਲਾਸਟ ਪੰਕਤੀਆਂ ਵਿੱਚ ਕਹਿੰਦੇ ਆ, ਨਹਿ ਘਟੰਤ ਕੇਵਲ ਗੋਪਾਲ ਅਚੁੱਤ, ਜੇ ਘਟਦਾ ਨਹੀਂ ਤਾਂ ਕੇਵਲ ਅਵਿਨਾਸੀ ਗੋਪਾਲ ਪਰਮਾਤਮਾ ਪ੍ਰਭੂ ਜੋ ਨਾਸ਼ਵੰਤ ਨਹੀਂ ਹੈ, ਉਹ ਘਟਣ ਵਾਲਾ ਨਹੀਂ ਹੈ। ਆਖੋ ਸਤਨਾਮ। ਅਸਥਿਰੰ ਨਾਨਕ ਸਾਧ ਜਨ, ਉਹਦੀ ਸਾਧ ਸੰਗਤ ਵੀ ਸਦਾ ਥਿਰ ਹੈ, ਜੋ ਕਦੇ ਘਟਣ ਵਾਲੀ ਨਹੀਂ ਹੈ। ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਧਰਮ ਕਮਾਉਣ ਵੱਲੋਂ ਢਿੱਲ ਨਹੀਂ ਕਰਨੀ ਤੇ ਪਾਪਾਂ ਵੱਲੋਂ ਢਿੱਲ ਕਰਨੀ ਹੈ। ਬਿਲੰਬ ਕਹਿੰਦੇ ਆ ਦੇਰ, ਨਹਿ ਬਿਲੰਬ ਧਰਮੰ, ਧਰਮ ਕਮਾਉਣ ਲਈ ਦੇਰ ਨਹੀਂ ਕਰਨੀ। ਬਿਲੰਬ ਪਾਪੰ ਭਾਵ ਪਾਪਾਂ ਵੱਲੋਂ ਢਿੱਲ ਕਰਨੀ ਹੈ। ਦ੍ਰਿੜੰਤ ਨਾਮੰ ਤਜੰਤ ਲੋਭੰ, ਨਾਮ ਹਿਰਦੇ ਵਿੱਚ ਦ੍ਰਿੜ ਕਰਨਾ ਹੈ ਅਤੇ ਲੋਭ ਤਿਆਗਣਾ ਹੈ। ਸਰਣ ਸੰਤੰ ਕਿਲਵਿਖ ਨਾਸੰ ਪ੍ਰਾਪਤੰ ਧਰਮ ਲਖਿਅਣ, ਸਾਧੂ ਜਨਾਂ ਦੀ ਸ਼ਰਨ ਜਾ ਕੇ ਪਾਪਾਂ ਦਾ ਨਾਸ ਕਰਨਾ, ਇਹ ਧਰਮ ਦੇ ਇਹ ਲੱਛਣ ਹਨ। ਨਾਨਕ ਜਿਹ ਸੋ ਪ੍ਰਸੰਨ ਮਾਧਵ ਹੈ, ਉਸ ਮਨੁੱਖ ਨੂੰ ਪ੍ਰਾਪਤ ਹੁੰਦੇ ਹਨ ਜਿਹਦੇ ਉੱਤੇ ਪ੍ਰਮਾਤਮਾ ਦੀ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ। ਆਖੋ ਸਤਨਾਮ। ਮਿਰਤ ਮੋਹੰ ਅਲਪ ਬੁੱਧਿਅੰ ਰਚੰਤ ਬਨਤਾ ਵਿਨੋਦ ਸਾਹੰ। ਮਹਾਰਾਜ ਕਹਿੰਦੇ ਹੋਛੀ ਮੱਤ ਵਾਲਾ ਮਨੁੱਖ ਨਾਸ਼ਵੰਤ ਪਦਾਰਥਾਂ ਦੇ ਮੋਹ ਵਿੱਚ ਲੀਨ ਰਹਿੰਦਾ ਹੈ ਤੇ ਇਸਤਰੀ ਮਾਇਆ ਦੇ ਕਲੋਲ ਤੇ ਚਾਵਾਂ ਵਿੱਚ ਮਸਤ ਰਹਿੰਦਾ ਹੈ। ਮਿਰਤ ਮੋਹੰ ਭਾਵ ਨਾਸ਼ਵੰਤ ਪਦਾਰਥ, ਅਲਪ ਬੁੱਧਿ ਰਚੰਤ ਬਨਤਾ ਇਸਤਰੀ ਵਿਨੋਦ ਸਾਹੰ।
ਮਸਤ ਰਹਿੰਦਾ ਹੈ। ਜੌਬਨ ਬਹਿ ਕਰਮ ਕਨਕ ਕੁੰਡਲ ਹੈ। ਜੌਬਨ ਬਹਿ ਕਰਮ ਭਾਵ ਬਲ, ਜੋਬਨ ਜਵਾਨੀ, ਜਵਾਨੀ ਤਾਕਤ ਸੋਨੇ ਦੇ ਕੁੰਡਲ ਆਦਿਕ। ਬਚਿੱਤਰ ਮੰਦਰ ਸੋਵੰਤ ਵਸਤਰਾ ਇਤਯੰਤ ਮਾਇਆ ਵਿਆਪਤੰ। ਕਹਿੰਦੇ ਰੰਗਾ ਰੰਗ ਦੇ ਮਹਿਲ ਮਾੜੀਆਂ ਸੋਹਣੇ ਵਸਤਰ, ਇਹਨਾਂ ਤਰੀਕਿਆਂ ਨਾਲ ਉਹਨੂੰ ਮਾਇਆ ਜਿਹੜੀ ਹੈ ਵਿਆਪਦੀ ਰਹਿੰਦੀ ਹੈ ਤੇ ਆਪਣਾ ਪ੍ਰਭਾਵ ਪਾਉਂਦੀ ਰਹਿੰਦੀ ਹੈ। ਹੇ ਅਚੁੱਤ ਸਰਣ ਸੰਤ ਨਾਨਕ ਭੋ ਭਗਵਾਨੇ ਨਮः। ਸਤਿਗੁਰੂ ਜੀ ਕਹਿੰਦੇ, ਹੇ ਅਵਿਨਾਸੀ, ਹੇ ਗੁਰਮੁਖਾਂ ਦੇ ਸਹਾਰੇ, ਹੇ ਭਗਵਾਨ, ਤੈਨੂੰ ਸਾਡੀ ਨਮਸਕਾਰ ਹੈ। ਤੂੰ ਹੀ ਮਾਇਆ ਦੇ ਪ੍ਰਭਾਵ ਤੋਂ ਬਚਾਉਣ ਵਾਲਾ ਹੈ। ਹੇ ਅਚੁੱਤ ਸਰਣ ਸੰਤ ਨਾਨਕ ਭੋ ਭਗਵਾਨੇ ਨਮः। ਜਨਮੰ ਤਾ ਮਰਣੰ ਹਰਖੰ ਤਾ ਸੋਗੰ ਭੋਗੰ ਤਾ ਰੋਗੰ। ਜਿੱਥੇ ਜਨਮ ਹੈ ਉੱਥੇ ਮੌਤ ਵੀ ਹੈ। ਜਨਮੰ ਤਾਂ ਮਰਣੰ, ਹਰਖੰ ਤਾਂ ਸੋਗੰ, ਭੋਗੰ ਤਾਂ ਰੋਗੰ। ਜਿੱਥੇ ਜਨਮ ਹੈ ਉੱਥੇ ਮੌਤ ਹੈ, ਖੁਸ਼ੀ ਹੈ, ਗਮੀ ਵੀ ਹੈ ਤੇ ਮਾਇਕ ਪਦਾਰਥਾਂ ਦੇ ਭੋਗ ਹਨ, ਉਹਨਾਂ ਤੋਂ ਉਪਜਦੇ ਰੋਗ ਵੀ ਹਨ। ਊਚੰ ਤਾ ਨੀਚੰ ਨਾਨਾ ਸੋ ਮੂਚੰ। ਜਿੱਥੇ ਉੱਚਾਪਣ ਹੈ ਉੱਥੇ ਨੀਵਾਂਪਣ ਵੀ ਆ ਜਾਂਦਾ ਹੈ, ਜਿੱਥੇ ਗਰੀਬੀ ਹੈ ਉੱਥੇ ਵਡੱਪਣ ਵੀ ਆ ਸਕਦਾ ਹੈ। ਰਾਜੰ ਤਾ ਮਾਨੰ ਅਭਿਮਾਨੰ ਤਾ ਹੀਨੰ ਪਰਵਿਰਤ ਮਾਰਗੰ ਪਰਵਿਰਤ ਮਾਰਗੰ ਵਰਤੰਤ ਵਿਨਾਸ਼ਨੰ। ਜਿੱਥੇ ਰਾਜ ਹੈ ਉੱਥੇ ਹੰਕਾਰ ਵੀ ਹੈ, ਜਿੱਥੇ ਹੰਕਾਰ ਹੈ ਉੱਥੇ ਨਰਾਦਰੀ ਵੀ ਹੈ। ਰਾਜੰ ਤਾ ਮਾਨੰ ਅਭਿਮਾਨੰ ਤਾ ਹੀਨੰ ਪਰਵਿਰਤ ਮਾਰਗੰ ਵਰਤੰਤ ਵਿਨਾਸ਼ਨੰ। ਗੋਵਿੰਦ ਭਜਨ ਸਾਧ ਸੰਗੇਣ ਅਸਥਿਰੰ ਨਾਨਕ ਭਗਵੰਤ ਭਜਨਾਸਨੰ। ਸਦਾ ਥਿਰ ਰਹਿਣ ਵਾਲੀ ਪਰਮਾਤਮਾ ਦੀ ਭਗਤੀ ਹੀ ਹੈ ਜੋ ਸਾਧ ਸੰਗਤ ਦੇ ਸਤ ਸੰਗਤ ਦੇ ਆਸਰੇ ਤੇ ਕੀਤੀ ਜਾ ਸਕਦੀ ਹੈ। ਇਸ ਵਾਸਤੇ ਭਗਵਾਨ ਦੇ ਭਜਨ ਦਾ ਭੋਜਨ ਆਪਣੀ ਜਿੰਦ ਨੂੰ ਦੇਣਾ ਚਾਹੀਦਾ, ਆਪਣੇ ਸਰੀਰ ਨੂੰ, ਕਿਉਂਕਿ ਦੋ ਖੁਰਾਕਾਂ ਹਨ ਸਰੀਰ ਲਈ, ਇੱਕ ਭਜਨ ਹੈ, ਇੱਕ ਭੋਜਨ ਹੈ। ਭੋਜਨ ਤਨ ਲਈ ਹੈ ਤੇ ਭਜਨ ਮਨ ਵਾਸਤੇ ਹੈ। ਇਸ ਕਰਕੇ ਦੋਨੇ ਚੀਜ਼ਾਂ ਤਕੜੀਆਂ ਚਾਹੀਦੀਆਂ ਨਾ। ਜੇ ਮਨ ਉਦਾਸ ਆ ਤਾਂ ਸਰੀਰ ਵੀ ਤੰਦਰੁਸਤ ਨਹੀਂ ਰਹਿੰਦਾ। ਜੇ ਮਨ ਖੁਸ਼ ਨਹੀਂ ਹੈ ਫਿਰ ਚੰਗੇ ਕੱਪੜੇ ਪਾ ਲੇਗਾ ਬੰਦਾ? ਨਹੀਂ ਪਾਉਂਦਾ। ਉਦਾਸੀ ਵਿੱਚ ਥੋੜੀ ਪਾਉਂਦਾ ਚੰਗੇ ਕੱਪੜੇ। ਜਦੋਂ ਮਨ ਹੀ ਖੁਸ਼ ਨਹੀਂ, ਦੁੱਖ ਹੈ, ਦੁੱਖਾਂ ਵਿੱਚ ਘਿਰਿਆ ਹੋਇਆ। ਮਨ ਨੂੰ ਤਕੜਾ ਕਰਨਾ ਹੈ ਗੁਰੂ ਜੀ ਦੇ ਉਪਦੇਸ਼ ਨਾਲ। ਮਨ ਖੁਸ਼ ਹੈ ਫਿਰ ਤਨ ਵੀ ਖੁਸ਼ ਹੁੰਦਾ। ਇਸੇ ਕਰਕੇ ਨਾਮ ਜਪਣ ਵਾਲੀ ਜੋ ਰੂਹ ਹੁੰਦੀ ਹੈ ਉਹਦਾ ਫਰਕ ਹੁੰਦਾ ਹੈ, ਉਹਦੇ ਤੇਜ ਦਾ ਫਰਕ ਹੁੰਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਉਪਦੇਸ਼ ਗਿਆਨ ਜਦੋਂ ਮਨ ਨੂੰ ਮਿਲਦਾ ਹੈ ਤੇ ਫਿਰ ਮਨ ਰੰਗਿਆ ਜਾਂਦਾ, ਫਿਰ ਮਨ ਨੂੰ ਰੰਗ ਚੜ੍ਹਦਾ, ਫਿਰ ਉਹ ਰੰਗ ਤਨ ਤੇ ਵੀ ਸ਼ੋਭਾ ਪਾਉਂਦਾ। ਆਖੋ ਸਤਨਾਮ। ਜੋ ਅਸਲੀ ਗਹਿਣਾ ਹੈ। ਮਨ ਤੇ ਜਦੋਂ ਨਾਮ ਰੂਪੀ ਗਹਿਣਾ ਪਹਿਨ ਲਿਆ ਨਾ, ਉਹਨੇ ਫਿਰ ਸਰੀਰ ਤੇ ਵੀ ਚਮਕ ਦੇਣੀ ਹੈ। ਭਾਵ ਉਹ ਚੰਗਾ ਲੱਗਦਾ ਹੈ, ਮਿੱਠਾ ਲੱਗਦਾ, ਲੋਕ ਵੀ ਉਹਨੂੰ ਸਤਿਕਾਰ ਦਿੰਦੇ। ਲੋਕ ਪਰਲੋਕ ਵਿੱਚ ਸਤਿਗੁਰੂ ਜੀ ਉਹਨੂੰ ਸਤਿਕਾਰ ਬਖਸ਼ਦੇ ਹਨ। ਜੋ ਨਾਮ ਬਾਣੀ ਨਾਲ ਜੁੜਦਾ ਹੈ, ਜੋ ਸੇਵਾ ਸਿਮਰਨ ਨਾਲ ਬੰਦਗੀ ਨਾਲ ਜੁੜ ਜਾਂਦਾ ਹੈ। ਕਿਰਪੰਤ ਹਰੀਅੰ ਮਤ ਤਤ ਗਿਆਨੰ। ਜਿੱਥੇ ਪਰਮਾਤਮਾ ਦੀ ਕਿਰਪਾ ਹੋਵੇ ਉੱਥੇ ਮਨੁੱਖ ਦੀ ਅਕਲ ਨੂੰ ਸਹੀ ਜੀਵਨ ਦੀ ਸੋਝੀ ਆ ਜਾਂਦੀ ਹੈ, ਜਦੋਂ ਗੁਰੂ ਜੀ ਕਿਰਪਾ ਕਰਦੇ ਹਨ। ਗੋਵਿੰਦ ਭਜਨ ਸਾਧ ਸੰਗੇਣ ਅਸਥਿਰੰ ਨਾਨਕ ਭਗਵੰਤ ਭਜਨਾਸਨੰ। ਮਹਾਰਾਜ ਕਹਿੰਦੇ ਪ੍ਰਮਾਤਮਾ ਦੀ ਭਗਤੀ ਹੀ ਹੈ ਜੋ ਸਾਧ ਸੰਗਤ ਦੇ ਆਸਰੇ ਕੀਤੀ ਜਾਂਦੀ ਹੈ। ਇਸ ਵਾਸਤੇ ਭਗਵਾਨ ਦੇ ਭਜਨ ਦਾ ਭੋਜਨ ਵੀ ਆਪਣੀ ਜਿੰਦ ਨੂੰ ਦਿਆ ਕਰ। ਕਿਰਪੰਤ ਹਰਿਯੰ ਮਤ ਤਤ ਗਿਆਨ। ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਫਿਰ ਇਹ ਸਹੀ ਜੀਵਨ ਦੀ ਸੋਝੀ ਪ੍ਰਾਪਤ ਹੁੰਦੀ ਹੈ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤਾਂ ਵਰਤਾ ਰਹੇ ਸਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।